ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਬਹੁਤ ਹੀ ਟੇਸਟੀ ਅਚਾਰ ਦੀ ਰੈਸਪੀ ਸ਼ੇਅਰ ਕਰ ਰਹੀ ਹਾਂ। ਅੱਜ ਆਪਾਂ ਭਰਵਾ ਹਰੀ ਮਿਰਚ ਦਾ ਅਚਾਰ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਾਂਗੇ। ਇੱਕ ਵਾਰੀ ਮੇਰੇ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ, ਤੁਹਾਡਾ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੋਵੇਗਾ। ਤੁਹਾਨੂੰ ਅਚਾਰ ਦੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਚਲੋ ਜੀ, ਅਚਾਰ ਬਣਾਉਣ ਦੀ ਰੈਸਪੀ ਸ਼ੁਰੂ ਕਰਦੇ ਹਾਂ। ਇੱਥੇ ਮੈਂ ਲਈਆਂ ਨੇ ਢਾਈ ਸੌ ਗ੍ਰਾਮ ਹਰੀਆਂ ਮਿਰਚਾਂ। ਇਹ ਮੈਂ ਮੀਡੀਅਮ ਸਾਈਜ਼ ਦੀਆਂ ਹਰੀਆਂ ਮਿਰਚਾਂ ਲਈਆਂ ਜੀ। ਇਸ ਤੋਂ ਮੋਟੀਆਂ ਵੀ ਜਿਹੜੀਆਂ ਹਰੀਆਂ ਮਿਰਚਾਂ ਹੁੰਦੀਆਂ, ਤੁਸੀਂ ਉਹਦਾ ਵੀ ਅਚਾਰ ਬਣਾ ਸਕਦੇ ਹੋ ਸੇਮ ਤਰੀਕੇ ਦੇ ਨਾਲ। ਬਹੁਤ ਹੀ ਟੇਸਟੀ ਅਚਾਰ ਬਣਦਾ ਹੈ ਤੇ ਬਿਲਕੁਲ ਖਰਾਬ ਨਹੀਂ ਹੁੰਦਾ। ਮਿਰਚਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਸੁਕਾ ਲੈਣਾ ਹੈ ਤੇ ਮੈਂ ਇਹਨਾਂ ਨੂੰ ਸੁੱਕੇ ਕੱਪੜੇ ਦੇ ਉੱਪਰ ਪਾ ਕੇ ਸੁਕਾ ਲਿਆ ਜੀ, ਪੱਖੇ ਦੇ ਨੀਚੇ ਰੱਖ ਕੇ, ਕਿਉਂਕਿ ਵੈਦਰ ਆ ਜਿਹੜਾ ਅੱਛਾ ਨਹੀਂ ਹੈਗਾ ਤੇ ਧੁੱਪ ਨਹੀਂ ਆ ਰਹੀ। ਤੇ ਜਿਹੜੀਆਂ ਮਿਰਚਾਂ ਨਾ, ਇਹਦੇ ਉੱਪਰ ਬਿਲਕੁਲ ਵੀ ਪਾਣੀ ਦੀ ਇੱਕ ਬੂੰਦ ਵੀ ਨਹੀਂ ਹੋਣੀ ਚਾਹੀਦੀ। ਜੇ ਮਿਰਚਾਂ ਕਿਤੇ ਗਿੱਲੀਆਂ ਹੋਈਆਂ ਤਾਂ ਤੁਹਾਡਾ ਅਚਾਰ ਆ ਖਰਾਬ ਹੋ ਜਾਵੇਗਾ। ਤੇ ਫਿਰ ਆਪਾਂ ਇਹਨਾਂ ਦੀਆਂ ਡੰਡੀਆਂ ਜਿਹੜੀਆਂ ਉਤਾਰ ਦੇਣੀਆਂ, ਯਾਨੀ ਕਿ ਡੰਡੀਆਂ ਨੂੰ ਕੱਟ ਦੇਣਾ ਹੈ। ਤੇ ਇਹ ਮੈਂ ਕਿਚਨ ਵਾਲੀ ਜਿਹੜੀ ਮੇਰੀ ਕੈਂਚੀ ਆ, ਉਹੀ ਵਰਤ ਰਹੀ ਹਾਂ। ਤੇ ਫਿਰ ਕਿਉਂਕਿ ਅਚਾਰ ਦਾ ਇੱਕ ਖਰਾਬ ਹੋਣ ਦਾ ਇੱਕ ਕਾਰਨ ਇਹ ਵੀ ਆ ਕਿ ਜਿਹੜਾ ਅਚਾਰ ਆ ਨਾ, ਉਹ ਹਮੇਸ਼ਾ ਡੰਡੀ ਤੋਂ ਖਰਾਬ ਹੋਣਾ ਸ਼ੁਰੂ ਹੁੰਦਾ ਹੈ। ਤੇ ਜਿਵੇਂ ਡੰਡੀ ਗਲਣੀ ਸ਼ੁਰੂ ਹੁੰਦੀ ਹੈ ਨਾ, ਤੇ ਅਜੀਬ ਜਿਹੀ ਸਮੈਲ ਆਉਣ ਲੱਗ ਜਾਂਦੀ ਆ, ਤੇ ਇਸ ਲਈ ਡੰਡੀਆਂ ਆਪਾਂ ਉਤਾਰ ਦੇਣੀਆਂ ਹੈ। ਸਾਰੀਆਂ ਮਿਰਚਾਂ ਦੀਆਂ ਆਪਾਂ ਡੰਡੀਆਂ ਉਤਾਰ ਕੇ ਜੀ ਫਿਰ ਇਹਦੇ ਵਿਚਕਾਰ ਲਗਾਉਣਾ ਹੈ ਜੀ ਕੱਟ, ਕਿਉਂਕਿ ਆਪਾਂ ਜਿਹੜੀਆਂ ਮਿਰਚਾਂ ਦਾ ਅਚਾਰ ਆ ਨਾ, ਭਰ ਕੇ ਅੱਜ ਬਣਾਵਾਂਗੇ। ਤੇ ਆਪਾਂ ਵਿਚਕਾਰ ਇਸ ਤਰ੍ਹਾਂ ਚੀਰਾ ਲਗਾਉਣਾ ਹੈ, ਸਾਈਡਾਂ ਤੋਂ ਛੱਡਦੇ ਹੋਏ ਵਿਚਕਾਰ ਆਪਾਂ ਇਹਦੇ ਕੱਟ ਲਗਾ ਕੇ ਸਾਰੀਆਂ ਮਿਰਚਾਂ ਨੂੰ ਇਸੇ ਤਰ੍ਹਾਂ ਤਿਆਰ ਕਰ ਲੈਣਾ ਹੈ। ਬਿਲਕੁਲ ਇਸ ਤਰ੍ਹਾਂ ਸਾਰੀਆਂ ਮਿਰਚਾਂ ਦੇ ਵਿਚਕਾਰ ਆਪਾਂ ਚੀਰਾ ਯਾਨੀ ਕਿ ਕੱਟ ਲਗਾ ਕੇ ਤਿਆਰ ਕਰ ਲਿਆ ਹੈ। ਤੇ ਦੂਸਰੀ ਸਾਈਡ ਆਪਾਂ ਪਹਿਲਾਂ ਤੇਲ ਗਰਮ ਕਰ ਲੈਨੇ ਆ। ਇੱਥੇ ਮੈਂ ਇੱਕ ਕਟੋਰੀ ਦੇ ਨੇੜੇ ਜਿਹੜਾ ਤੇਲ ਲਿਆ ਹੈ ਜੀ, ਆਪਾਂ ਤੇਲ ਜ਼ਿਆਦਾ ਨਹੀਂ ਯੂਜ਼ ਕਰਾਂਗੇ, ਲੋੜ ਅਨੁਸਾਰ ਯੂਜ਼ ਕਰਾਂਗੇ, ਪਰ ਮੈਂ ਥੋੜਾ ਜ਼ਿਆਦਾ ਮਾਤਰਾ ਦੇ ਵਿੱਚ ਗਰਮ ਕਰ ਰਹੀ ਹਾਂ। ਜਿਵੇਂ ਹੀ ਆਪਣਾ ਤੇਲ ਧੂਏਦਾਰ ਗਰਮ ਹੋਵੇਗਾ ਜੀ, ਆਪਾਂ ਗੈਸ ਦੀ ਫਲੇਮ ਆ ਜਿਹੜੀ ਬੰਦ ਕਰ ਦੇਣੀ ਹੈ ਤੇ ਤੇਲ ਨੂੰ ਬਿਲਕੁਲ ਆਪਾਂ ਠੰਡਾ ਕਰਨਾ ਹੈ, ਨਾਰਮਲ ਜਿਸ ਤਰ੍ਹਾਂ ਦੇ ਦਾ ਟੈਂਪਰੇਚਰ ਹੁੰਦਾ ਹੈ। ਜੇ ਗਰਮ ਤੇਲ ਵਰਤੋਗੇ ਨਾ, ਤੁਹਾਡਾ ਅਚਾਰ ਬੈਠ ਜਾਵੇਗਾ ਤੇ ਖਰਾਬ ਹੋ ਜਾਵੇਗਾ। ਜਿੰਨੀ ਦੇਰ ਆਪਣਾ ਤੇਲ ਠੰਡਾ ਹੋ ਰਿਹਾ, ਉਨੀ ਦੇਰ ਆਪਾਂ ਜਿਹੜੇ ਮਸਾਲੇ ਆ ਉਹਨਾਂ ਨੂੰ ਭੁੰਨ ਕੇ ਤਿਆਰ ਕਰ ਲੈਣੇ ਆ। ਇੱਥੇ ਮੈਂ ਦੋ ਚਮਚ ਲਏ ਆ ਜੀ ਸੌਂਫ, ਇੱਕ ਚਮਚ ਅਜਵਾਇਣ, ਅੱਧਾ ਚਮਚ ਮੇਥੇ ਯਾਨੀ ਕਿ ਮੇਥੀ ਦਾਣਾ। ਤੇ ਮੇਥੀ ਦਾਣਾ ਆਪਾਂ ਅੱਧਾ ਚਮਚ ਹੀ ਲੈਣਾ ਹੈ ਜੀ, ਇਹਦੇ ਵਿੱਚ ਕੁੜੱਤਣ ਹੁੰਦੀ ਹੈ, ਨਹੀਂ ਤਾਂ ਅਚਾਰ ਕੌੜਾ ਹੋ ਜਾਵੇਗਾ। ਤੇ ਇੱਕ ਚਮਚ ਲਈ ਹੈ ਜੀ ਰਾਈ ਯਾਨੀ ਕਿ ਸਰੋਂ, ਕਾਲੀ ਸਰੋਂ ਵੀ ਲੈ ਸਕਦੇ ਹੋ ਤੇ ਪੀਲੀ ਸਰੋਂ ਵੀ ਲੈ ਸਕਦੇ ਹੋ। ਫਿਰ ਆਪਾਂ ਨੇ ਇਹਨਾਂ ਨੂੰ ਇੱਕ ਤੋਂ ਡੇਢ ਮਿੰਟ ਹਲਕਾ ਜਿਹਾ ਭੁੰਨਣਾ ਹੈ ਜੀ, ਇਹਨਾਂ ਦਾ ਹਲਕਾ ਜਿਹਾ ਕਲਰ ਚੇਂਜ ਕਰਨਾ ਹੈ। ਤੇ ਇਹਦੇ ਨਾਲ ਨਾ ਜਿਹੜੀ ਨਮੀ ਆ ਉਹ ਖਤਮ ਹੋ ਜਾਂਦੀ ਹੈ। ਦੇਖੋ, ਰਾਈ ਆਪਣੀ ਚਟਕ ਰਹੀ ਹੈ, ਯਾਨੀ ਕਿ ਤਿਆਰ ਹੋ ਗਿਆ ਆਪਣੇ ਮਸਾਲੇ ਭੁੰਨ ਕੇ। ਤੇ ਆਪਾਂ ਗੈਸ ਬੰਦ ਕਰ ਦੇਣਾ ਹੈ। ਜੇ ਤੁਸੀਂ ਨਮੀ ਇਹਦੀ ਇਸ ਤਰ੍ਹਾਂ ਨਹੀਂ ਖਤਮ ਕਰੋਗੇ ਤਾਂ ਜਿਹੜੀ ਮਸਾਲਿਆਂ ਦੇ ਵਿੱਚ ਨਾ ਸਿੱਲ ਹੁੰਦੀ ਹੈ, ਇਹਦੇ ਨਾਲ ਵੀ ਅਚਾਰ ਖਰਾਬ ਹੋ ਜਾਂਦਾ ਹੈ ਤੇ ਨਾਲ ਹੀ ਇਹਨਾਂ ਨੂੰ ਕੁੱਟਣ ਜਾਂ ਪੀਸਣ ਦੇ ਵਿੱਚ ਵੀ ਆਸਾਨੀ ਹੋ ਜਾਂਦੀ ਹੈ। ਤੇ ਫਿਰ ਇਹਨਾਂ ਨੂੰ ਮੈਂ ਦਰਦਰਾ ਗ੍ਰਾਈਂਡ ਕਰ ਲਿਆ ਜੀ ਮਿਕਸੀ ਦੇ ਜਾਰ ਦੇ ਵਿੱਚ ਮਸਾਲਿਆਂ ਨੂੰ।
ਫਿਰ ਇਹਨੂੰ ਆਪਾਂ ਕੱਢ ਲੈਣਾ ਜੀ ਮਸਾਲੇ ਨੂੰ ਇੱਕ ਬਰਤਨ ਦੇ ਵਿੱਚ ਤੇ ਫਿਰ ਪਾਵਾਂਗੇ ਇਹਦੇ ਵਿੱਚ ਨਾਰਮਲ ਮਸਾਲੇ। ਸਭ ਤੋਂ ਪਹਿਲਾਂ ਲਿਆ ਜੀ ਨਮਕ, ਤੁਸੀਂ ਇੱਥੇ ਕਾਲੇ ਨਮਕ ਦੀ ਵੀ ਵਰਤੋਂ ਕਰ ਸਕਦੇ ਆ। ਨਮਕ ਆਪਾਂ ਜ਼ਿਆਦਾ ਮਾਤਰਾ ਦੇ ਵਿੱਚ ਲੈਣਾ ਹੈ, ਇਹਦੇ ਨਾਲ ਅਚਾਰ ਛੇਤੀ ਖਰਾਬ ਨਹੀਂ ਹੁੰਦਾ। ਤੇ ਅੱਧਾ ਚਮਚ ਹਲਦੀ, ਅੱਧਾ ਚਮਚ ਕਸ਼ਮੀਰੀ ਲਾਲ ਮਿਰਚ, ਇਹਦੇ ਨਾਲ ਕਲਰ ਵਧੀਆ ਆਉਂਦਾ ਹੈ। ਚਮਚ ਦਾ ਚੌਥਾ ਹਿੱਸਾ ਕਲੌਂਜੀ, ਚਮਚ ਦੇ ਚੌਥੇ ਹਿੱਸੇ ਤੋਂ ਅੱਧੀ ਹਿੰਗ ਲਈ ਆ। ਹਿੰਗ ਦੇ ਨਾਲ ਖੁਸ਼ਬੂ ਬਹੁਤ ਸੋਹਣੀ ਆਉਂਦੀ ਹੈ, ਨਾਲ ਹੀ ਹਾਜ਼ਮੇ ਦੇ ਲਈ ਵੀ ਜਿਹੜੀ ਹਿੰਗ ਆ ਬਹੁਤ ਹੀ ਵਧੀਆ ਹੈ। ਤੇਲ ਆਪਣਾ ਬਿਲਕੁਲ ਠੰਡਾ ਹੋਣ ਤੇ ਆਪਾਂ ਵਰਤਣਾ ਹੈ। ਤੇਲ ਠੰਡਾ ਹੋ ਗਿਆ ਹੈ ਤੇ ਤੇਲ ਦੇ ਦੋ ਵੱਡੇ ਚਮਚ ਮੈਂ ਲੈ ਰਹੀ ਹਾਂ, ਇਹ ਆਪਾਂ ਮਸਾਲਿਆਂ ਦੇ ਵਿੱਚ ਮਿਕਸ ਕਰ ਲੈਣੀ ਆ। ਤੇ ਨਾਲ ਹੀ ਥੋੜਾ ਜਿਹਾ ਆਮਚੂਰ ਪਾਊਡਰ ਯਾਨੀ ਕਿ ਡਰਾਈ ਮੈਂਗੋ ਪਾਊਡਰ ਲੈ ਰਹੀ ਹਾਂ। ਇਹਦੇ ਨਾਲ ਬਹੁਤ ਹੀ ਵਧੀਆ ਖੱਟਾ ਜਿਹਾ ਜਿਹੜਾ ਟੇਸਟ ਆਉਂਦਾ ਹੈ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੁਸੀਂ ਇੱਥੇ ਵੱਡੇ ਸੱਤ ਤੋਂ ਅੱਠ ਚਮਚ ਸਿਰਕੇ ਦੀ ਵਰਤੋਂ ਵੀ ਕਰ ਸਕਦੇ ਹੋ। ਅਗਰ ਤੁਸੀਂ ਜ਼ਿਆਦਾ ਤੇਲ ਤੇ ਸਿਰਕਾ ਵਰਤੋਗੇ ਨਾ, ਉਹਦੇ ਨਾਲ ਅਚਾਰ ਬਿਲਕੁਲ ਹੀ ਬਾਜ਼ਾਰ ਵਰਗਾ ਬਣ ਕੇ ਤਿਆਰ ਹੋਵੇਗਾ ਤੇ ਬਿਲਕੁਲ ਖਰਾਬ ਵੀ ਨਹੀਂ ਹੋਵੇਗਾ। ਇਸੇ ਤਰ੍ਹਾਂ ਅਚਾਰ ਨੂੰ ਆਪਾਂ ਸਾਰੀਆਂ ਮਿਰਚਾਂ ਦੇ ਵਿੱਚ ਭਰ ਕੇ ਤਿਆਰ ਕਰ ਲੈਣਾ ਹੈ। ਮਿਰਚ ਨੂੰ ਇੱਕ ਪੀਸ ਲੈ ਕੇ ਇਸ ਤਰ੍ਹਾਂ ਸਾਈਡਾਂ ਨੂੰ ਮਿਰਚ ਨੂੰ ਆਪਾਂ ਖੋਲ ਕੇ ਨਾ ਉਹਦੇ ਵਿੱਚ ਇਸ ਤਰ੍ਹਾਂ ਆਪਾਂ ਮਸਾਲਾ ਭਰਨਾ ਹੈ। ਮੈਂ ਥੋੜਾ ਮਸਾਲਾ ਜਿਹੜਾ ਘੱਟ ਵਰਤ ਰਹੀ ਹਾਂ ਕਿਉਂਕਿ ਅਸੀਂ ਜ਼ਿਆਦਾ ਮਸਾਲਾ ਖਾਣਾ ਪਸੰਦ ਨਹੀਂ ਕਰਦੇ, ਤੇ ਤੁਸੀਂ ਆਪਣੇ ਹਿਸਾਬ ਦੇ ਨਾਲ ਥੋੜਾ ਜਿਹਾ ਜ਼ਿਆਦਾ ਮਸਾਲਾ ਮਿਰਚ ਦੇ ਵਿੱਚ ਭਰ ਕੇ ਮਿਰਚਾਂ ਨੂੰ ਇਸੇ ਤਰ੍ਹਾਂ ਤਿਆਰ ਕਰ ਸਕਦੇ ਹੋ। ਇਸੇ ਤਰ੍ਹਾਂ ਆਪਾਂ ਸਾਰੀਆਂ ਮਿਰਚਾਂ ਦੇ ਵਿੱਚ ਜਿਹੜਾ ਮਸਾਲਾ ਭਰ ਕੇ ਤਿਆਰ ਕਰ ਲੈਣਾ ਹੈ। ਸਾਰੀਆਂ ਮਿਰਚਾਂ ਦੇ ਵਿੱਚ ਮੈਂ ਮਸਾਲਾ ਭਰ ਕੇ ਮਿਰਚਾਂ ਨੂੰ ਤਿਆਰ ਕਰ ਲਿਆ ਜੀ ਤੇ ਥੋੜਾ ਜਿਹਾ ਮਸਾਲਾ ਬਚ ਗਿਆ ਹੈ। ਤੇ ਫਿਰ ਮਿਰਚਾਂ ਨੂੰ ਆਪਾਂ ਸਟੋਰ ਕਰਨ ਲਈ ਕੋਈ ਵੀ ਪਲਾਸਟਿਕ ਦਾ ਜਾਂ ਫਿਰ ਕੱਚ ਦਾ ਕੰਟੇਨਰ ਲੈ ਲੈਣਾ ਹੈ। ਕੋਈ ਵੀ ਤੁਹਾਡੇ ਕੋਲ ਬਾਕਸ, ਡੱਬਾ ਵਗੈਰਾ ਹੈਗਾ, ਤੁਸੀਂ ਉਹਦੇ ਵਿੱਚ ਅਚਾਰ ਨੂੰ ਸਟੋਰ ਕਰਕੇ ਰੱਖ ਸਕਦੇ ਹੋ। ਤੇ ਮੇਰੇ ਕੋਲ ਇਸ ਤਰ੍ਹਾਂ ਦਾ ਇੱਕ ਕੰਟੇਨਰ ਹੈਗਾ ਸੀ। ਸਾਰੀਆਂ ਮਿਰਚਾਂ ਨੂੰ ਆਪਾਂ ਪਾ ਦੇਣਾ ਹੈ ਜੀ ਕੰਟੇਨਰ ਦੇ ਵਿੱਚ। ਤੁਸੀਂ ਅਚਾਰ ਨੂੰ ਚਾਰ ਤੋਂ ਛੇ ਮਹੀਨੇ ਤੱਕ ਸਟੋਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਅਚਾਰ ਦੇ ਵਿੱਚ ਸਿਰਕੇ ਦੀ ਵੀ ਵਰਤੋਂ ਕਰਨੀ ਹੈ ਤੇ ਨਾਲ ਹੀ ਤੇਲ ਵੀ ਦੋ ਤੋਂ ਤਿੰਨ ਕੜਛੀਆਂ ਜ਼ਰੂਰ ਪਾਉਣੀਆਂ ਹੈ ਤੇ ਅਚਾਰ ਨੂੰ ਇੱਕ ਹਫ਼ਤੇ ਤੱਕ ਲਗਾਤਾਰ ਹਿਲਾਉਂਦੇ ਰਹਿਣਾ ਹੈ। ਤੇ ਬਚੇ ਹੋਏ ਮਸਾਲੇ ਨੂੰ ਵੀ ਆਪਾਂ ਮਿਰਚਾਂ ਦੇ ਵਿੱਚ ਪਾ ਦੇਣਾ ਹੈ ਜੀ। ਤੇ ਮੈਂ ਇੱਥੇ ਜ਼ਿਆਦਾ ਤੇਲ ਦੀ ਵਰਤੋਂ ਨਹੀਂ ਕਰਾਂਗੀ, ਸਿਰਫ ਦੋ ਵੱਡੇ ਚਮਚ ਹੀ ਮਿਰਚਾਂ ਦੇ ਵਿੱਚ ਤੇਲ ਪਾਵਾਂਗੀ ਜੀ, ਕਿਉਂਕਿ ਮੈਂ ਅਚਾਰ ਨੂੰ ਜ਼ਿਆਦਾ ਲੰਮੇ ਟਾਈਮ ਤੱਕ ਸਟੋਰ ਕਰਕੇ ਨਹੀਂ ਰੱਖਣਾ। ਤੇ ਅਚਾਰ ਸਿਰਫ ਇੱਕ ਮਹੀਨੇ ਦੇ ਅੰਦਰ ਹੀ ਖਤਮ ਹੋ ਜਾਵੇਗਾ। ਬਹੁਤ ਹੀ ਟੇਸਟੀ ਅਚਾਰ ਬਣ ਕੇ ਤਿਆਰ ਹੁੰਦਾ ਹੈ। ਤੁਸੀਂ ਵੀ ਜ਼ਰੂਰ ਇੱਕ ਵਾਰੀ ਮੇਰੇ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ। ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਜੀ। ਤੇ ਫਿਰ ਆਪਾਂ ਪਾ ਕੇ ਜੀ ਅਚਾਰ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਸਾਰੀਆਂ ਸਾਈਡਾਂ ਨੂੰ ਘੁਮਾ ਕੇ ਮਿਕਸ ਕਰ ਦੇਣਾ। ਬਹੁਤ ਹੀ ਟੇਸਟੀ ਅਚਾਰ ਬਣਦਾ ਹੈ। ਤੁਸੀਂ ਅਚਾਰ ਨੂੰ ਲੰਮੇ ਟਾਈਮ ਤੱਕ ਸਟੋਰ ਕਰਨਾ, ਇਹਦੇ ਵਿੱਚ ਸੱਤ ਤੋਂ ਅੱਠ ਵੱਡੇ ਚਮਚ ਸਿਰਕੇ ਦੇ ਤੇ ਦੋ ਕੜਛੀਆਂ ਹੋਰ ਇਹਦੇ ਵਿੱਚ ਤੇਲ ਪਾ ਦੇਣੀ ਆ। ਮਿਲਦੇ ਹਾਂ ਜੀ ਨਵੀਂ ਤੇ ਟੇਸਟੀ ਰੈਸਪੀ ਨਾਲ। Thank you so much.